ਮੰਜ਼ਿਲ ਦੀ ਜੰਗ, ਰੋਹੀ ਦਾ ਜੰਡ।
ਸਰਕਾਰ ਵੱਲੋਂ ਅਣਗੌਲਿਆਂ ਤੇ ਵਿਲੱਖਣ ਕੰਮ ਕਰਨ ਵਾਲਿਆਂ ਨੂੰ ਇਸ ਪ੍ਰੋਗਰਾਮ ਵਿੱਚ ਸ਼ਾਮਲ ਕਰਨ ਦੀ ਸਾਡੀ ਨਿਮਾਣੀ ਜਿਹੀ ਕੋਸ਼ਿਸ਼ ਹੈ, ਜੋ ਜਾਰੀ ਰਹੇਗੀ। ਇਸ ਵਾਰ ਅਸੀਂ ਅਪਾਹਜ ਪਤੀ ਪਤਨੀ ਦੀ ਕਹਾਣੀ ਆਪ ਦੇ ਰੂਬਰੂ ਕਰ ਰਹੇ ਹਾਂ। ਅਪਾਹਜ ਪਤੀ ਪਤਨੀ ਦੀ ਕਹਾਣੀ, ਜ਼ਿੰਦਗੀ ਨਾਲ ਜੰਗ, ਜਿੱਤ ਕੇ ਰਹਾਂਗੇ। ਪਰਿਵਾਰ ਦੀ ਹਾਲਤ, ਟਿੱਬਾ ਬਸਤੀ ਪਾਤੜਾਂ ਦੀਆਂ ਤੰਗ ਗਲੀਆਂ, ਛੋਟਾ ਜਿਹਾ ਘਰ, ਪਤੀ ਪਤਨੀ ਟਰਾਈਸਾਈਕਲ ਤੇ ਜਾਂਦੇ ਹੋਏ। ਇਹ ਕਹਾਣੀ ਜ਼ਿਲ੍ਹਾ ਪਟਿਆਲਾ ਦੇ ਪਾਤੜਾਂ ਸ਼ਹਿਰ ਦੀ ਟਿੱਬਾ ਬਸਤੀ ਵਿੱਚ ਰਹਿੰਦੇ ਇੱਕ ਅਪਾਹਜ ਪਰਿਵਾਰ ਦੀ ਹੈ। ਇਹ ਜੋੜਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲ ਰਿਹਾ ਹੈ। ਪਤੀ ਵਿਸਾਖੀਆਂ ਦੀ ਮਦਦ ਨਾਲ ਮਾੜਾ ਮੋਟਾ ਕੰਮ ਕਰ ਲੈਂਦਾ ਹੈ ਤੇ ਪਤਨੀ ਘਿਸਰ ਕੇ ਚੱਲਦੀ ਹੈ। ਇਹ ਦੋਵੇਂ ਜਨਮ ਤੋਂ ਅਪਾਹਜ ਹਨ, ਪਰ ਜੀਵਨ ਦੇ ਨਹੀਂ ਹਾਰੇ। ਦਾਨੀ ਸੱਜਣ ਵੱਲੋਂ ਦਾਨ ਕੀਤੀ ਗਈ ਸਿਲਾਈ ਮਸ਼ੀਨ ਤੇ ਕੱਪੜੇ ਦੀ ਸਿਲਾਈ ਕਰਦਾ ਹੋਇਆ। ਤੋਹਫੇ ਵਿੱਚ ਮਿਲੀ ਵਾਸ਼ਿੰਗ ਮਸ਼ੀਨ ਤੇ ਕੱਪੜੇ ਧੋ ਰਹੀ ਹੈ। ਬੱਚਿਆਂ ਦੀ ਉਮੀਦ। ਮਾਂ ਵੱਲੋਂ ਬੱਚਿਆਂ ਨੂੰ ਸਕੂਲ ਛੱਡਣ ਜਾਣ ਤੇ ਪਤੀ ਘਰ ਦਾ ਕੰਮ ਕਰਦੇ ਹੋਏ। ਪਰਮਾਤਮਾ ਨੇ ਉਹਨਾਂ ਨੂੰ ਦੋ ਬੇਟੇ ਬਖਸ਼ੇ ਹਨ। ਉਹਨਾਂ ਦੀ ਚਾਹਤ ਹੈ ਕਿ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਸਫਲ ਹੋਣ। ਮਾਂ ਬੱਚਿਆਂ ਨਾਲ ਟਰਾਈਸਾਈਕਲ ਤੇ ਬੈਠੀ ਤੇ ਪਿਤਾ ਬੱਚਿਆਂ ਦੇ ਬੈਗ ਠੀਕ ਕਰਦੇ ਹੋਏ। ਹਰ ਰੋਜ਼ ਮਾਂ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾਂਦੀ ਹੈ ਤੇ ਛੁੱਟੀ ਤੋਂ ਬਾਅਦ ਲੈ ਕੇ ਆਉਂਦੀ ਹੈ। ਬੱਚੇ ਘਰ ਦੇ ਕੰਮਾਂ ਵਿੱਚ ਮਾਂ ਦੀ ਮਦਦ ਕਰਦੇ ਤੇ ਪੜ੍ਹਦੇ ਹੋਏ। ਬੱਚੇ ਭਾਵੇਂ ਛੋਟੇ ਹਨ, ਪਰ ਉਹ ਆਪਣੇ ਮਾਤਾ-ਪਿਤਾ ਦੇ ਦੁੱਖ ਨੂੰ ਸਮਝਦੇ ਹੋਏ ਘਰ ਦੇ ਕੰਮਾਂ ਵਿੱਚ ਉਹਨਾਂ ਦਾ ਹੱਥ ਵਟਾਉਣ ਦੇ ਨਾਲ-ਨਾਲ ਆਪਣੇ ਸਕੂਲ ਦਾ ਕੰਮ ਵੀ ਨਿਬੇੜਦੇ ਹਨ। ਅਪਾਹਜ ਗੁਰਜੀਵਨ ਸਿੰਘ ਤੇ ਸੀਮਾ ਦੇਵੀ ਦੇ ਬੱਚਿਆਂ ਦੇ ਵੱਡੇ ਸੁਪਨੇ ਹਨ। ਪੜ੍ਹ ਲਿਖ ਕੇ ਉਹ ਦੋਵੇਂ ਪੁਲਿਸ ਅਫਸਰ ਬਣਨਾ ਚਾਹੁੰਦੇ ਹਨ। ਵਾਹਿਗੁਰੂ ਉਹਨਾਂ ਦੀ ਇੱਛਾ ਪੂਰੀ ਕਰੇ। ਪਰਿਵਾਰ ਦੀ ਮੁਸ਼ਕਲ।
ਕਈ ਵਾਰੀ ਰਾਸ਼ਨ ਨਹੀਂ ਵੀ ਹੁੰਦਾ ਤੇ ਮੇਰੇ ਮੁੰਡੇ ਭੁੱਖੇ ਵਗ ਜਾਂਦੇ ਨੇ ਜੀ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਮੁੰਡੇ ਨੇ ਜੀ।
ਤੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ ਉਹ?
ਇੱਕ ਪਹਿਲੀ 'ਚ ਪੜ੍ਹਦਾ ਹੈ ਤੇ ਇੱਕ ਚੌਥੀ 'ਚ ਪੜ੍ਹਦਾ ਜੀ।
ਤੇ ਉਹਨਾਂ ਨੂੰ ਫਿਰ ਸਕੂਲ ਕੌਣ ਛੱਡ ਕੇ ਆਉਂਦਾ ਹੈ?
ਮੈਂ ਹੀ ਛੱਡ ਕੇ ਆਉਂਦੀ ਹਾਂ ਜੀ।
ਤੇ ਲੈ ਕੇ ਕੌਣ ਆਉਂਦਾ ਹੈ?
ਲੈ ਕੇ ਮੈਂ ਹੀ ਆਉਂਦੀ ਹਾਂ ਜੀ।
ਤੇ ਫਿਰ ਬੱਚਿਆਂ ਦੀ ਫੀਸ ਜਿਹੜੀ ਹੈ ਉਹ ਕਿਵੇਂ?
ਉਹ ਸਰਕਾਰੀ ਸਕੂਲ 'ਚ ਜਾਂਦੇ ਨੇ ਜੀ।
ਤੇ ਉੱਥੇ ਫੀਸ ਨਹੀਂ ਲੱਗਦੀ?
ਨਾ ਜੀ, ਬਸ ਕਿਤਾਬਾਂ ਕਤੂਬਾਂ ਲੈ ਕੇ ਦੇ ਦਿੰਦੇ ਆ ਜੀ ਉਹਨਾਂ ਨੂੰ।
ਸਰਕਾਰ ਵੱਲੋਂ ਰਾਸ਼ਨ ਵੀ ਨਹੀਂ ਮਿਲਦਾ?
ਨਹੀਂ ਜੀ।
ਤੇ ਕੋਈ ਫਾਰਮ ਅਪਲਾਈ ਕੀਤੇ ਸੀ?
ਫਾਰਮ ਅਪਲਾਈ ਕਰੇ ਸੀ, ਕੋਈ ਸੋ ਨਹੀਂ ਹੋਇਆ ਜੀ।
ਸਾਈਕਲੀਆਂ ਵੀ ਨੇ ਜਿਹੜੀਆਂ ਇਹ ਵੀ ਅਸੀਂ ਵੀ ਤਰਸ ਕਰਕੇ ਐਵੇਂ ਹੀ ਦੇ ਰੱਖੀ ਨੇ ਕਿਸੇ ਨੂੰ, ਦੂਜੀ ਬੈਟਰੀ ਵਾਲੀ ਮਿਲੀ ਨਹੀਂ ਹੈਗੀ ਸਾਨੂੰ।
ਠੀਕ ਹੈ। ਗੈਸ ਹੁਣ ਜਿਵੇਂ ਹੁਣ ਤੁਹਾਡੇ ਕੋਲ ਮੁੱਕ ਗਿਆ ਤੇ ਫਿਰ ਤੁਸੀਂ ਕੀ ਕਰਦੇ ਹੋ?
ਫੇਰ ਜੀ ਚੁੱਲ੍ਹਾ ਚਲਾ ਲੈਣੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਜਦੋਂ ਕਿਤੇ ਯਾਨੀ ਕਿ ਚੁੱਲ੍ਹਾ ਯਾਨੀ ਕਿ ਬਾਲਣ ਨਾ ਹੋਵੇ ਜਾਂ ਕੁਝ ਹੋਰ ਨਾ ਹੋਵੇ?
ਬਸ ਕਈ ਵਾਰੀ ਫਿਰ ਐਵੇਂ ਚਲੇ ਜਾਂਦੇ ਨੇ ਜਵਾਕ।
ਬੱਚੇ ਫਿਰ ਭੁੱਖੇ ਹੀ ਚਲੇ ਜਾਂਦੇ ਨੇ?
ਹਾਂਜੀ।
ਠੀਕ ਹੈ। ਇਹ ਗਰੀਬ ਪਰਿਵਾਰ ਇੱਕ ਕਮਰੇ ਤੇ ਛੋਟੀ ਜਿਹੀ ਰਸੋਈ ਵਿੱਚ ਆਪਣੀ ਸਾਰੀ ਦੁਨੀਆ ਸਮੋਈ ਬੈਠਾ ਹੈ। ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਹੈ। ਭਾਵੇਂ ਕਿ ਉਹਨਾਂ ਨੂੰ ਹਰ ਮਹੀਨੇ 2500 ਰੁਪਏ ਕਿਰਾਇਆ ਦੇਣਾ ਪਹਾੜ ਜਾਪਦਾ ਹੈ, ਪਰ ਉਹ ਫਿਰ ਵੀ ਖੁਸ਼ ਹਨ। ਗੁਰਜੀਵਨ ਸਿੰਘ ਨੂੰ ਚੱਲਣ ਫਿਰਨ ਵਿੱਚ ਮੁਸ਼ਕਲ ਆ ਰਹੀ ਹੈ ਤੇ ਮਾਂ ਚੀਜ਼ਾਂ ਲੈਣ ਲਈ ਫਰਸ਼ ਤੇ ਰੀਂਗਦੀ ਹੋਈ ਦੇਣ। ਪੰਜਾਬ ਸਰਕਾਰ ਗਰੀਬਾਂ ਨੂੰ 5-5 ਮਰਲੇ ਦੇ ਪਲਾਟ ਦੇਣ ਅਤੇ ਘਰ ਬਣਾ ਕੇ ਦੇਣ ਦੇ ਦਾਅਵੇ ਕਰਦੀ ਹੈ, ਪਰ ਇਸ ਗਰੀਬ ਪਰਿਵਾਰ ਦੀ ਸਰਕਾਰ ਨੇ ਅਜੇ ਤੱਕ ਕੋਈ ਸਾਰ ਨਹੀਂ ਲਈ ਤੇ ਨਾ ਹੀ ਕੋਈ ਵੱਡੀ ਸਹਾਇਤਾ ਮਿਲੀ ਹੈ। ਦਾਨੀ ਦਿਲਾਂ ਦੇ ਸਾਥ ਵਾਸ਼ਿੰਗ ਮਸ਼ੀਨ, ਸਿਲਾਈ ਮਸ਼ੀਨ ਅਤੇ ਦਾਨ ਵਿੱਚ ਮਿਲੀ ਭੋਜਨ ਸਮੱਗਰੀ। ਸਮਾਜ ਵਿੱਚ ਹੱਲੇ ਵੀ ਭਲਾਈ ਵਾਲੇ ਦਿਲ ਬਚਦੇ ਹਨ, ਜੋ ਅਜਿਹੇ ਗਰੀਬ ਪਰਿਵਾਰਾਂ ਦੀ ਮਦਦ ਲਈ ਹਮੇਸ਼ਾ ਤਤਪਰ ਰਹਿੰਦੇ ਹਨ, ਜਿਨ੍ਹਾਂ ਵਿੱਚੋਂ ਸੰਗਰੂਰ ਦੇ ਦਿੜਬਾ ਤਹਿਸੀਲ ਦਾ ਇੱਕ ਦਾਨੀ ਸੱਜਣ, ਜਿਸ ਨੇ ਇਸ ਪਰਿਵਾਰ ਨੂੰ ਵਾਸ਼ਿੰਗ ਮਸ਼ੀਨ ਦਿੱਤੀ ਹੈ। ਇੱਕ ਹੋਰ ਦਾਨੀ ਸੱਜਣ ਨੇ ਗੁਰਜੀਵਨ ਸਿੰਘ ਵੱਲੋਂ ਸਿਲਾਈ ਦਾ ਕੰਮ ਜਾਣਦੇ ਹੋਣ ਕਰਕੇ ਸਿਲਾਈ ਮਸ਼ੀਨ, ਸਟੈਂਡ ਅਤੇ ਮੋਟਰ ਦਾਨ ਵਜੋਂ ਦੇ ਕੇ ਖੁਸ਼ੀ ਮਹਿਸੂਸ ਕੀਤੀ ਹੈ। ਇੱਕ ਹੋਰ ਦਾਨੀ ਸੱਜਣ ਨੇ ਇੱਕ ਮਹੀਨੇ ਦਾ ਰਾਸ਼ਨ ਤੇ ਹੋਰ ਵਸਤਾਂ ਭੇਜੀਆਂ ਹਨ। ਸ਼ਹਿਰ ਦੇ ਕੁਝ ਵਿਅਕਤੀਆਂ ਨੇ ਬੈਟਰੀ ਨਾਲ ਚੱਲਣ ਵਾਲੀ ਟਰਾਈਸਾਈਕਲ ਦੇਣ ਦਾ ਵਾਅਦਾ ਕੀਤਾ ਹੈ। ਜੋੜੇ ਦੇ ਖੁਸ਼ ਚਿਹਰੇ, ਸ਼ੁਕਰਗੁਜ਼ਾਰੀ ਵਿੱਚ ਹੱਥ ਜੋੜੇ ਹੋਏ। ਸਰਕਾਰ ਦੀ ਲਾਪਰਵਾਹੀ। ਸਰਕਾਰ ਗਰੀਬਾਂ ਨੂੰ ਹਰ ਮਹੀਨੇ ਆਟਾ ਦਾਲ ਦੇਣ ਦੇ ਦਾਅਵੇ ਕਰਦੀ ਹੈ, ਪਰ ਇਸ ਪਰਿਵਾਰ ਦੀ ਅਜੇ ਤੱਕ ਸਾਰ ਨਹੀਂ ਲਈ। ਲੋਕ ਕਣਕ ਲੈਣ ਲਈ ਸੰਘਰਸ਼ ਕਰਦੇ ਹੋਏ। ਇੱਕ ਪਾਸੇ ਸਰਕਾਰ ਆਟਾ ਦਾਲ ਮੁਫਤ ਦੇਣ ਦਾ ਦਾਅਵਾ ਕਰਦੀ ਹੈ, ਪਰ ਦੂਸਰੇ ਪਾਸੇ ਅਸਲ ਹੱਕਦਾਰ ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ। ਇਸ ਗਰੀਬ ਪਰਿਵਾਰ ਨੇ ਕਈ ਵਾਰ ਅਰਜ਼ੀਆਂ ਦਿੱਤੀਆਂ ਹਨ, ਪਰ ਕੋਈ ਸੁਣਨ ਵਾਲਾ ਨਹੀਂ। ਭੱਜ ਦੌੜ ਨਾ ਕਰ ਸਕਣ ਕਾਰਨ ਉਹ ਅਜੇ ਵੀ ਮਦਦ ਤੋਂ ਵਾਂਝੇ ਹਨ। ਆਖਰੀ ਸੁਨੇਹਾ। ਅਪਾਹਜ ਜੋੜਾ ਆਪਣੇ ਬੱਚਿਆਂ ਨਾਲ ਮੁਸਕਰਾਉਂਦਾ ਹੋਇਆ ਇੱਕ ਬਿਹਤਰ ਭਵਿੱਖ ਲਈ ਆਸਵੰਦ ਹੈ। ਭਾਵੇਂ ਮੁਸ਼ੱਕਤ ਹੈ, ਭਾਵੇਂ ਦੁੱਖ ਹਨ, ਪਰ ਇਹ ਪਰਿਵਾਰ ਹੌਸਲੇ ਨਾਲ ਖੜਾ ਹੈ। ਉਹਨਾਂ ਨੂੰ ਇੱਕ ਵੱਡੀ ਸਹਾਇਤਾ ਦੀ ਲੋੜ ਹੈ।
ਇਸ ਪਰਿਵਾਰ ਦੀ ਮਦਦ ਕਰਕੇ ਆਓ ਇੱਕ ਬਦਲਾਅ ਲਿਆਈਏ। ਜੇਕਰ ਤੁਸੀਂ ਮਦਦ ਕਰ ਸਕਦੇ ਹੋ ਤਾਂ ਆਪਣੇ ਹਿੱਸੇ ਦੀ ਭਲਾਈ ਕਰੋ। ਸੰਪਰਕ ਕਰੋ, ਸਾਂਝ ਕਰੋ, ਗਰੀਬ ਪਰਿਵਾਰ ਦੀ ਆਵਾਜ਼ ਬਣੋ। ਜੇ ਆਪ ਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਾ ਹੈ ਤਾਂ Roohan Da Mel ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਕਰਕੇ ਸਾਡਾ ਹੌਸਲਾ ਵਧਾਉਣਾ, ਤਾਂ ਕਿ ਅਸੀਂ ਅੱਗੇ ਤੋਂ ਵੀ ਸਮਾਜ ਸੇਵਾ ਲਈ ਕਾਰਜ ਕਰ ਸਕੀਏ। ਆਪ ਜੀ ਦਾ ਧੰਨਵਾਦ।